ਸਤਿ ਸ੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਨਾ ਬਾਈ ਆਪਾਂ Kang Goat farm ਤੇ ਪਹੁੰਚੇ ਸੀ ਤੇ Kang Goat farm ਸਮੇਂ-ਸਮੇਂ ਤੇ ਜਿਹੜਾ ਨਵੀਆਂ ਚੀਜ਼ਾਂ ਉਹ ਆਪਦੇ Farm ਦੇ ਵਿੱਚ ਐਡ ਕਰਦਾ ਰਹਿੰਦਾ, ਲਿਆਉਂਦਾ ਰਹਿੰਦਾ ਗਾ। ਅੱਜ ਜਿਵੇਂ ਤੁਸੀਂ ਮਗਰ ਦੇਖ ਰਹੇ ਹੋ ਤਾਂ ਭੇਡਾਂ ਨੇ ਹਨਾ, ਤਾਂ ਮੈਮ ਸਵੀਟੀ ਕੰਗ ਜੀ ਖੜੇ ਨੇ, ਆਪਾਂ ਇਹਨਾਂ ਨਾਲ ਇਹ ਭੇਡਾਂ ਬਾਰੇ ਗੱਲਬਾਤ ਕਰਾਂਗੇ ਵੀ ਕਿਹੜੀ ਬਰੀਡ ਆ ਤੇ ਇਹਨਾਂ ਨੇ Farm ਦੇ ਵਿੱਚ ਕਿਉਂ ਲਿਆਂਦੀਆਂ ਨੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ Kang Goat farm ਨੂੰ ਦਿੱਤਾ। ਤੇ ਹਾਂਜੀ,
ਹਾਂ, ਇਹ ਬਰੀਡ ਬਾਰੇ ਦੱਸੋ ਜੀ, ਜਿਹੜੀਆਂ ਤੁਸੀਂ ਭੇਡਾਂ ਲਿਆਂਦੀਆਂ ਨੇ, ਪਹਿਲਾਂ ਤਾਂ ਇਹਨਾਂ ਦਾ ਨਾਂ ਕੀ ਆ ਤੇ ਇਹ ਬਰੀਡ ਕਿਹੜੀ ਆ?
ਦੇਖੋ, ਇਹ ਆਸਟ੍ਰੇਲੀਅਨ ਬਰੀਡ ਹੈ, ਤੁਸੀਂ ਕਹਿ ਲਓ ਵੀ ਇੰਟਰਨੈਸ਼ਨਲ ਬਰੀਡ ਵੀ ਆਪਾਂ ਕਹਿ ਸਕਦੇ ਹਾਂ।
ਹੂੰ
ਸੋ ਇਹਦਾ ਨਾਂ DORSET ਹੈ ਜੀ।
ਤੇ ਇਹ ਆਸਟ੍ਰੇਲੀਅਨ ਬਰੀਡ ਆ।
ਹਾਂਜੀ,
ਮੰਨ ਕੇ ਚੱਲੋ ਇਹਦਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕੋਈ ਹੋਰ Farm ਹੈਗਾ ਵੀ ਤੁਹਾਨੂੰ ਪਤਾ ਹੋਵੇ?
ਆਪਣੇ ਪੰਜਾਬ ਇੰਡੀਆ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲੇਗੀ, ਪੰਜਾਬ 'ਚ ਤਾਂ ਹੈ ਹੀ ਨਹੀਂ ਇਹ ਨਸਲ, ਹੈ ਹੀ ਨਹੀਂ।
ਪੰਜਾਬ 'ਚ ਹੈ ਨਹੀਂ।
ਹਾਂਜੀ,
ਠੀਕ ਹੈ। ਤੇ ਇਹ ਮੰਨ ਕੇ ਚੱਲੋ ਵੀ ਰੇ ਇੱਕ ਤਰ੍ਹਾਂ ਦੀ ਰੇਅਰ ਚੀਜ਼ ਆ ਹਨਾ ਪੰਜਾਬ ਲਈ, ਯੂਨੀਕ ਚੀਜ਼ ਆ ਪੰਜਾਬ ਦੇ ਲਈ।
ਰੀਅਲ ਯੂਨੀਕ ਕਹਿ ਲਓ। ਹਾਂਜੀ, ਯੂਨੀਕ ਚੀਜ਼
ਤੇ ਜਿਵੇਂ ਤੁਸੀਂ ਇਹ ਬਰੀਡ ਆ ਜਿਹੜੀ ਉਹ ਆਪਦੇ Farm ਦੇ ਵਿੱਚ ਜਾਂ ਪੰਜਾਬ ਦੇ ਵਿੱਚ ਲਿਆਂਦੀ ਆ ਹਨਾ, ਤਾਂ ਤੁਸੀਂ ਕੀ ਸੋਚ ਕੇ ਬਰੀਡ ਨੂੰ ਆਪਦੇ Farm ਦੇ ਵਿੱਚ ਐਡ ਕੀਤਾ ਗਾ?
ਜੀ।
ਕੀ ਇਨਕਮ ਜ਼ਿਆਦਾ ਹੋਊਗੀ ਜਾਂ ਤੁਸੀਂ ਕੀ ਸਮਝਦੇ ਹੋ ਇਹ ਬਰੀਡ ਬਾਰੇ?
ਦੇਖੋ, ਜਿਵੇਂ ਤੁਸੀਂ ਪਹਿਲਾਂ ਇਹ ਕੁਐਸਚਨ ਆਪਣੇ ਦਰਸ਼ਕਾਂ ਨੂੰ ਦੱਸਿਆ ਹੀ ਸੀਗਾ ਵੀ Kang Goat farm ਹੈ ਜੋ ਸਮੇਂ-ਸਮੇਂ ਸਿਰ ਜਿਹੜੇ ਕਿਸਾਨ ਹੈਗੇ ਆ ਇਸ ਕਿੱਤੇ ਦੇ ਵਿੱਚ ਜੁੜੇ ਹੋਏ ਆ, ਉਹਨਾਂ ਵਾਸਤੇ ਕੁਛ ਨਾ ਕੁਛ ਨਵੀਂ ਚੀਜ਼ ਲੈ ਕੇ ਆਉਂਦਾ ਹੈ ਨਾ।
ਹੂੰ ਹੂੰ
ਇਸੇ ਤਰ੍ਹਾਂ Kang Goat farm ਨੇ ਇੱਕ ਨਵੀਂ ਚੀਜ਼ ਲੈ ਕੇ ਆਂਦੀ ਹੈ। ਜਿਹੜੇ ਵੀ ਮੇਰੇ ਵੀਰ ਬੱਕਰੀ Farm ਦੇ ਕਿੱਤੇ ਨੂੰ ਕਰ ਰਹੇ ਹੈ ਜਾਂ ਭੇਡਾਂ ਜਿਨ੍ਹਾਂ ਨੇ ਰੱਖੀਆਂ, ਉਹਨਾਂ ਦੇ ਵਿੱਚ ਇੱਕ ਨਵੀਂ ਚੀਜ਼ ਤਾਂ ਐਡ ਔਨ ਕੀਤੀ ਹੈ ਕਿਉਂਕਿ ਜਿਹੜੀ ਇਹ ਬਰੀਡ ਹੈ ਨਾ, ਜਿਵੇਂ ਹੁਣ ਤੁਸੀਂ ਲਾ ਲਓ ਵੀ ਦੇਸੀ ਜਿਵੇਂ ਆਪਾਂ ਭੇਡ ਰੱਖਦੇ ਆ, ਕਜਲੀ ਕਹਿ ਲਓ ਜਾਂ ਜਮਨਾਪੁਰੀ ਹੈ ਨਾ, ਉਹਨਾਂ ਦੇ ਜਿਹੜੇ ਬੱਚੇ ਹੈ ਕਿੰਨੇ ਤਿੰਨ ਚਾਰ ਹਜ਼ਾਰ ਰੁਪਏ ਦੇ ਸੇਲ ਹੁੰਦੇ ਆ, ਠੀਕ ਹੈ, ਮੈਕਸੀਮਮ ਐਨੇ ਹੀ ਲਾ ਕੇ ਚੱਲੋ।
ਹੂੰ ਜਾਮਨਾਪੁਰੀ ਹੋ ਗਈ, ਹਾਂ। ਹੂੰ ਮੈਕਸੀਮਮ ਇੰਨੇ ਹੀ ਹੁੰਦੇ ਆ।
ਜਿਹੜੀ ਇਹ ਬਰੀਡ ਹੈ, ਇੰਟਰਨੈਸ਼ਨਲ ਬਰੀਡ ਹੈ, DORSET ਬਰੀਡ ਹੈ, ਇਹਦੇ ਬੱਚੇ ਹੀ ਪੰਦਰਾਂ ਹਜ਼ਾਰ ਤੋਂ ਸਟਾਰਟ ਹੈ।
ਠੀਕ ਹੈ, ਠੀਕ ਹੈ।
ਹਾਂਜੀ,
ਇਹਨਾਂ ਦਾ ਬੱਚਾ ਜਿਹੜਾ ਉਹ ਪੰਦਰਾਂ ਹਜ਼ਾਰ ਰੁਪਏ ਦਾ ਸੇਲ ਹੋ ਜਾਂਦਾ।
ਸੇਲ ਹੋ ਜਾਂਦਾ। ਹਾਂਜੀ,
ਠੀਕ ਹੈ ਜੀ। ਤੇ ਇਹ ਕਿੰਨੇ ਬੱਚੇ ਦੇ ਦਿੰਦੀ ਹੈ ਇਹ ਇੱਕ ਭੇਡ?
ਦੇਖੋ ਭੇਡ ਨਾਰਮਲ ਡਿਪੈਂਡ ਕਰਦਾ, ਵੈਸੇ ਤਾਂ ਇੱਕ ਜਾਂ ਦੋ ਬੱਚੇ ਤਾਂ ਦੇ ਹੀ ਦਿੰਦੀ ਹੈ, ਬਾਕੀ ਜੇ ਬੱਚਾ ਹੈਲਦੀ ਹੋਵੇ ਇੱਕ ਵੀ ਦੇ ਦਿੰਦੀ ਹੈ।
ਇੱਕ ਵੀ ਦੇ ਦਿੰਦੀ ਆ, ਵੀ ਬੱਕਰੀਆਂ ਵਾਲਾ ਕੰਮ ਹੀ ਆ ਮੰਨ ਕੇ ਚੱਲੋ।
ਹਾਂਜੀ, ਬੱਕਰੀਆਂ ਵਾਲਾ ਕੰਮ ਹੀ ਹੈ। ਦੂਜੀ ਖਾਸੀਅਤ ਇਹਦੇ ਵਿੱਚ ਇਹ ਹੈ, ਸਪੋਜ਼ ਕਰੋ ਜਿਵੇਂ ਫੀਮੇਲ ਭੇਡ ਹੈ, ਜੇ ਆਪਾਂ ਇਹਨੂੰ ਦੇਸੀ ਭੇਡ ਨਾਲ ਕ੍ਰਾਸ ਕਰਾਉਂਦੇ ਆ, ਭੇਡੂ ਨਾਲ ਕ੍ਰਾਸ ਕਰਾਉਂਦੇ ਆ, ਤਾਂ ਇਹ ਸ਼ੇਪ ਆਪਦੀ ਦਊਗੀ, ਠੀਕ ਹੈ, ਆਪਣੀ ਨਸਲ ਤਿਆਰ ਕਰੂਗੀ, ਆਪਦਾ ਰਿਜ਼ਲਟ ਤਿਆਰ ਕਰੂਗੀ।
ਠੀਕ। ਹੂੰ ਦੇਸੀ ਭੇਡੂ ਨਾਲ ਕ੍ਰੋਸ ਕਰਾਉਂਦੇ ਆ। ਠੀਕ ਆ, ਵੀ ਆਪਦੇ ਤੇ ਲੈ ਜਾਓ ਰਿਜ਼ਲਟ ਆਪਦਾ ਆਪ ਹੀ। ਹੂੰ ਹੂੰ ਹੂੰ
ਜ਼ਰੂਰੀ ਨਹੀਂ ਹੈ ਵੀ ਜੇ ਜਿਵੇਂ ਬੱਕਰੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਜੇ ਆਪਾਂ ਕਿਸੇ ਦੇਸੀ ਬੱਕਰੇ ਬਰੀਡ ਨਾਲ ਕ੍ਰਾਸ ਕਰਾਉਂਦੇ ਬੱਕਰੀ, ਤਾਂ ਉਹਦੇ ਰਿਜ਼ਲਟ ਵੀ ਦੇਸੀ ਹੀ ਆਉਂਦੇ ਆ।
ਹੂੰ ਹੂੰ
ਸੋ ਇੱਕ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ, ਜਦੋਂ ਆਪਾਂ ਇਹਨੂੰ ਦੇਸੀ ਭੇਡੂ ਨਾਲ ਕ੍ਰਾਸ ਕਰਾਉਂਦੇ ਹਾਂ ਤੇ ਰਿਜ਼ਲਟ ਆਪਦੀ ਆਪਦੇ ਹੀ ਦਿੰਦੀ ਹੈ।
ਠੀਕ ਹੈ।
ਹਾਂਜੀ, ਦੂਜੀ ਗੱਲ ਇਹ ਹੈ ਵੀ ਜਿਵੇਂ ਹੁਣ ਤੁਹਾਨੂੰ ਪਤਾ ਹੈ ਵੀ ਜਿਹੜੇ ਵੀ ਮਤਲਬ ਵੀ ਇਸ ਬੱਕਰੀ ਕਿੱਤੇ ਵਿੱਚ ਜੁੜੇ ਹੋਏ ਆ ਮੇਰੇ ਵੀਰ ਜਾਂ ਭੈਣ, ਹਨਾ, ਉਹਨਾਂ ਦੇ ਭੇਡਾਂ ਦੇ ਵਿੱਚ ਇੰਨੀ ਇਨਕਮ ਹੈ ਨਹੀਂ, ਠੀਕ ਹੈ।
ਹੂੰ ਹੂੰ ਹੂੰ
Kang Goat farm ਉਹਨਾਂ ਦੀ ਇਨਕਮ ਨੂੰ ਦੇਖਦੇ ਹੋਏ ਉਹਨਾਂ ਨੇ ਇੱਕ ਨਵੀਂ ਚੀਜ਼ ਐਡ ਔਨ ਕੀਤੀ ਹੈ ਆਪਣੇ Farm ਦੇ ਵਿੱਚ, ਤਾਂ ਕਿ ਉਹਨਾਂ ਦੇ ਇਨਕਮ ਦੇ ਵਿੱਚ ਵਾਧਾ ਹੋਵੇ। ਵੀ ਕਿਸ ਤਰੀਕੇ ਨਾਲ ਤੁਸੀਂ ਵੀ ਇੱਕ ਇੱਕ ਫੀਮੇਲਸ ਨੂੰ ਆਪਣੇ ਕੋਲ ਰੱਖ ਕੇ, ਆਪਣੇ Farm ਦੇ ਵਿੱਚ ਰੱਖ ਕੇ ਇੱਥੋਂ ਆਪਣੀ ਇਨਕਮ ਵਧਾ ਸਕਦੇ ਹੋ।
ਹੂੰ ਠੀਕ ਹੈ। ਤੁਸੀਂ ਕਿੰਨੀਆਂ ਇਹ ਭੇਡਾਂ ਜਿਹੜੀਆਂ Farm ਦੇ ਵਿੱਚ ਲੈ ਕੇ ਆਏ ਹੋ?
ਸਾਡੇ ਕੋਲ ਟੋਟਲ ਹੁਣ ਭੇਡਾਂ ਵੀ ਤੀਹ ਦੇ ਕਰੀਬ ਹੈ, ਠੀਕ ਹੈ, ਜਿਹਦੇ ਵਿੱਚ ਕੁਝ ਮੇਲ ਹੈ, ਕੁਝ ਫੀਮੇਲ ਹੈ।
ਹੂੰ ਹੂੰ ਹੂੰ
ਬਾਕੀ ਅਸੀਂ ਹੋਰ ਮਤਲਬ ਵੀਹ ਪੱਚੀ ਭੇਡਾਂ ਦੇ ਆਰਡਰ ਦਿੱਤੇ ਹੋਏ ਹੈ।
ਠੀਕ ਹੈ।
ਤੁਹਾਡੀ ਵੀਡੀਓ ਰਾਹੀਂ ਜਿਵੇਂ ਲੋ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਜਾਏਗਾ ਵੀ Kang Goat farm ਦੇ ਵਿੱਚ ਇੱਕ ਯੂਨੀਕ ਚੀਜ਼ ਆਈ ਹੈ, ਵੀ ਉਹਦੇ ਬਾਰੇ ਜਦੋਂ ਲੋਕਾਂ ਦਾ ਇੰਟਰਸਟ ਥੋੜ੍ਹਾ ਇਸ ਵੱਲ ਕ੍ਰੀਏਟ ਹੋਏਗਾ, ਅਸੀਂ ਉਵੇਂ ਉਵੇਂ ਇਹਦੇ ਵਿੱਚ ਵਾਧਾ ਕਰਾਂਗੇ।
ਹੂੰ ਠੀਕ ਹੈ। ਤੇ ਜਿਵੇਂ ਤੁਸੀਂ ਨਾ ਇਹੀ ਬਰੀਡ ਮੰਗਾਈ ਆ, ਤਾਂ ਆਪਣੇ ਪੰਜਾਬ ਦੀਆਂ ਭੇਡਾਂ ਵੀ ਹੈਗੀਆਂ ਨੇ, ਦੇਸੀ ਭੇਡਾਂ ਜਾਂ ਮੰਨ ਕੇ ਚੱਲੋ, ਜਾਂ ਜਿਵੇਂ ਤੁਸੀਂ ਕਹਿ ਕੇ ਹਟੋ ਕਾਜਲੀਆਂ ਹੈ ਨਾ ਅਤੇ ਜਾਮਨਾਪਰੀ, ਤਾਂ ਤੁਸੀਂ ਇਹ ਇਹਦੇ ਕਿਵੇਂ ਇਹ ਸੋਚਿਆ ਵੀ ਇਹੀ ਬਰੀਡ ਆਪਾਂ Farm ਦੇ ਵਿੱਚ ਪਾਉਣੀ ਆ?
ਹਾਂਜੀ ਜੀ, ਹਾਂਜੀ, ਜਮਨਾਪੁਰੀ ਜੀ। ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈ ਜੋ ਕਿ ਕਜਲੀ ਜਾਂ ਜਮਨਾਪੁਰੀ ਹੈ, ਉਹਦਾ ਜਿਵੇਂ ਛੋਟਾ ਬੱਚਾ ਹੈ, ਦੱਸਿਆ ਸੀ ਤਿੰਨ ਜਾਂ ਚਾਰ ਹਜ਼ਾਰ ਰੁਪਏ ਦੀ ਰੇਂਜ ਤੱਕ ਹੈ, ਠੀਕ ਹੈ, ਜੋ ਕਿ ਕਿਸਾਨ ਭਰਾਵਾ ਜਿਹੜੇ ਇਸ ਕੰਮ ਦੇ ਵਿੱਚ ਜੁੜੇ ਹੋਏ ਆ, ਉਹਨਾਂ ਦੇ ਇਨਕਮ ਦੇ ਵਿੱਚ ਵਾਧਾ ਨਹੀਂ ਹੈ, ਠੀਕ ਹੈ।
ਹੂੰ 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 ਹੂੰ
ਇਹਦੀ ਖਾਸੀਅਤ ਇਹ ਹੈ ਵੀ ਇਹਦਾ ਬੱਚਾ ਬਹੁਤ ਮਹਿੰਗਾ ਵਿਕਦਾ ਹੈ।
ਹੂੰ ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਨਾ।
ਹਾਂਜੀ।
ਹੂੰ
ਦੂਜੀ ਗੱਲ, ਇਹ ਇੰਟਰਨੈਸ਼ਨਲ ਬਰੀਡ ਹੈ। ਤੀਸਰੀ, ਤੁਸੀਂ ਦੇਖੋਗੇ ਕਿੰਨੀ ਯੂਨੀਕ ਲੱਗਦੀ ਹੈ Farm ਦੇ ਵਿੱਚ, ਹਨਾ, ਦੇਖਣ ਨੂੰ ਸੋਹਣੀ ਲੱਗਦੀ ਹੈ।
ਹੂੰ ਦੇਖਣ ਨੂੰ ਸੋਹਣੀ ਲੱਗਦੀ ਹੈ ਨਾ।
ਰੰਗ ਦੇਖ ਲਓ, ਹਾਈਟ ਦੇਖ ਲਓ, ਇਹਨਾਂ ਦੀ ਅੱਖਾਂ ਦੇਖੋ, ਕਿੰਨੇ ਪਿਆਰੇ ਪਿਆਰੇ ਜਿਹੇ ਲੱਗਦੇ ਆ।
ਹੂੰ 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 ਹੂੰ
ਸੋ ਇਸ ਕਰਕੇ ਅਸੀਂ ਇਹ ਥੋੜ੍ਹਾ ਜਿਹਾ ਵੀ ਆਪਣੇ Farm ਦੇ ਵਿੱਚ ਲੈ ਕੇ ਆਏ ਆ ਵੀ ਤਾਂ ਕਿ ਲੋਕਾਂ ਨੂੰ ਦਿਖੇ ਤੇ ਲੋਕਾਂ ਦਾ ਵੀ ਇੰਟਰਸਟ ਇਹਦੇ ਵੱਲ ਜੁੜੇ।
ਠੀਕ ਹੈ। ਹੂੰ ਤੇ ਇਹਨਾਂ ਦੀ ਮੈਂ ਖੁਰਾਕ ਵੀ ਨੋਰਮਲੀ ਹੁੰਦੀ ਆ ਜਾਂ ਕੋਈ ਅਲੱਗ ਤੋਂ ਆ, ਜਿਵੇਂ Australia ਦੀ ਬਰੀਡ ਹੋ ਗਈ ਹੈ ਨਾ ਇਹ?
ਹਾਂਜੀ ਹਾਂਜੀ।
ਹੂੰ
ਦੇਖੋ, ਖੁਰਾਕ ਤਾਂ ਜਿਹੜੀ ਅਸੀਂ ਫੀਡ ਤਿਆਰ ਕਰਦੇ ਆ ਨਾ, ਅਸੀਂ ਉਹ ਫੀਡ ਇਹਨਾਂ ਦੀ ਥੋੜ੍ਹੀ ਡਿਫਰੈਂਟ ਹੈ ਬੱਕਰੀਆਂ ਨਾਲੋਂ।
ਹੂੰ
ਭੇਡਾਂ ਦੀ ਫੀਡ ਇਸ ਇੰਟਰਨੈਸ਼ਨਲ ਬਰੀਡ ਦੀ ਫੀਡ ਅਲੱਗ ਹੈ, ਉਹ ਅਸੀਂ ਆਪ ਖੁਦ ਤਿਆਰ ਕਰਵਾਉਂਦੇ ਹਾਂ।
ਅਲੱਗ ਆ।
ਜੋ ਵੀ ਇਹਨਾਂ ਨੂੰ ਮਿਨਰਲਸ ਚਾਹੀਦੇ ਹੁੰਦੇ ਆ, ਉਹ ਅਸੀਂ ਫੀਡ ਦੇ ਵਿੱਚ ਐਡ ਔਨ ਕਰ ਦਿੰਦੇ ਹਾਂ।
ਹੂੰ
ਬਾਕੀ ਜਿਵੇਂ ਆਪਾਂ ਬੱਕਰੀਆਂ ਨੂੰ ਹਰਾ ਚਾਰਾ ਪਾਉਂਦੇ ਹਾਂ, ਬਰਸੀਨ ਵਗੈਰਾ ਜਾਂ ਹੋਰ ਕਈ ਚੀਜ਼ਾਂ ਹੈਗੀਆਂ, ਉਹ ਸੇਮ ਹੈ।
ਉਹ ਸੇਮ ਆ।
ਹਾਂਜੀ
ਠੀਕ ਆ। ਤੇ ਬਾਕੀ ਹੁਣ ਜਿਵੇਂ ਮੌਸਮ ਆ ਨਾ ਆਪਣੇ ਪੰਜਾਬ ਦੇ ਵਿੱਚ, ਊਂ ਤਾਂ ਗਰਮੀ ਸਰਦੀ ਕਹਿੰਦੇ ਆ, ਪਰ ਇਹ ਰੁੱਤਾਂ ਛੇ ਹੋ ਜਾਂਦੀਆਂ ਨੇ ਆਪਣੇ ਪੰਜਾਬ ਦੇ ਵਿੱਚ, ਤੇ ਉਹ ਕਿਵੇਂ ਇਹ ਸਹਿਣ ਕਰ ਲੈਂਦੀਆਂ ਨੇ?
ਜੀ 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 ਜੀ। ਦੇਖੋ, ਇਹ ਦੇਖਣ ਨੂੰ ਤੁਸੀਂ ਇਹਨਾਂ ਦੇ ਉੱਨ ਦੇਖੋਗੇ, ਦੇਖਣ ਨੂੰ ਲੱਗਦੇ ਵੀ ਕਾਫੀ ਥਿੱਕ ਹੈ, ਵੀ ਇਹਨਾਂ ਨੂੰ ਗਰਮੀ ਮਹਿਸੂਸ ਹੁੰਦੀ, ਪਰ ਨਹੀਂ, ਇਹਨਾਂ ਦੀ ਉੱਨ ਇੰਨੀ ਥਿੱਕ ਨਹੀਂ ਹੈ, ਨਾਰਮਲ ਹੈ।
ਹੂੰ
ਜਿਵੇਂ ਆਪਾਂ ਹਿਊਮਨ ਬਾਡੀ ਟੈਂਪਰੇਚਰ ਆਪਾਂ ਨਾਰਮਲ ਐਡਜਸਟ ਕਰ ਲੈਂਦੇ ਹਾਂ, ਉਵੇਂ ਇਹ ਵੀ ਆਪਣੇ ਆਪ ਨੂੰ ਐਡਜਸਟ ਕਰ ਲੈਂਦੀ ਹੈ।
ਠੀਕ ਹੈ।
ਸੋ ਇਹਦੇ ਵਿੱਚ ਟੈਂਪਰੇਚਰ ਦਾ ਕੋਈ ਇਸ਼ੂ ਨਹੀਂ ਹੈ।
ਵੀ ਇਹਦੇ 'ਚ ਦਿੱਕਤ ਨਹੀਂ ਆਉਂਦੀ ਇਹਨਾਂ ਨੂੰ, ਕੋਈ ਉਹ ਨਹੀਂ ਹੈਗੀ ਵੀ ਬਰੀਡ ਆ ਇਹ ਜਿਹੜੀ, ਇਹ ਗਰਮੀ ਸਰਦੀ ਦੋਨੇ ਕੁਛ ਹੀ।
ਹਾਂਜੀ ਜੀ, ਦੋਨੋਂ। ਹਾਂਜੀ, ਇਹਦੀ ਸਕਿਨ ਥੋੜ੍ਹੀ ਮਤਲਬ ਵੀ ਕਹਿ ਲਓ ਵੀ ਨਰਮ ਹੁੰਦੀ ਹੈ।
ਹੂੰ ਠੀਕ ਹੈ।
ਜਿਵੇਂ ਭੇਡਾਂ ਦੇ ਥੋੜ੍ਹੇ ਉੱਨ ਥਿੱਕ ਜਿਹੀ ਹੁੰਦੀ ਹੈ ਨਾ, ਲੇਅਰ ਕਾਫੀ ਸੰਘਣੀ ਹੁੰਦੀ ਹੈ, ਇਹਦੀ ਸੰਘਣੀ ਨਹੀਂ ਹੈ, ਦੇਖਣ ਨੂੰ ਲੱਗਦੀ ਹੈ ਪਰ
ਹੂੰ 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 ਠੀਕ ਆ। ਇਹ ਭੇਡ ਆ ਜਿਹੜੀ, ਇਹ ਹਾਈਟ ਇੰਨੀ ਰਹਿੰਦੀ ਆ ਕਿ ਇਦੋਂ ਵੱਡੀ ਹੋਊਗੀ?
ਨਹੀਂ। ਇਹਦੀ ਇੱਕ ਖਾਸੀਅਤ ਇਹ ਵੀ ਹੈ, ਇਹ ਇੱਕ ਦਿਨ ਦੇ ਵਿੱਚ ਚਾਰ ਸੌ ਗ੍ਰਾਮ weight ਰੋਜ਼ ਗੇਨ ਕਰਦੀ ਹੈ ਆਪਦਾ, ਠੀਕ ਹੈ।
ਹੂੰ
ਬਾਕੀ ਹਾਈਟ ਦੇ ਵਿੱਚ ਵੀ ਕਾਫੀ ਵਾਧਾ ਹੁੰਦਾ ਹੈ।
ਹੂੰ
ਸੋ weight gain ਕਰ ਲੈਂਦੀ ਹੈ। ਬਾਕੀ ਇਹ ਹੈ ਹਲੇ ਢਾਈ ਢਾਈ ਮਹੀਨੇ ਦੇ ਬੱਚੇ ਹੈ ਤੇ weight ਦੇ ਨਾਲ ਹਾਈਟ ਵੀ ਦੋਨੋਂ ਹੀ ਇਹ ਮਤਲਬ ਵੀ ਛੇਤੀ ਗੇਨ ਕਰ ਲੈਂਦੇ ਆ।
ਠੀਕ ਹੈ। ਹੂੰ ਹੂੰ ਤੇ ਇੱਕ ਐਂ ਦੱਸੋ ਜੀ ਇਹਦੇ ਬਾਰੇ, ਇਹ ਭੇਡ ਬਾਰੇ ਵੀ ਇਹ ਸਾਲ 'ਚ ਕਿੰਨੇ ਵਾਰੀ ਸੂੰਦੀ ਆ?
ਹਾਂਜੀ ਜੀ। ਦੇਖੋ, ਇਹਦਾ ਵੀ ਜਿਹੜਾ ਡਿਲੀਵਰੀ ਪੀਰੀਅਡ ਜਿਵੇਂ ਨਾਰਮਲ ਬੱਕਰੀਆਂ ਦਾ ਹੈਗਾ, ਜਿਵੇਂ ਤੁਹਾਨੂੰ ਪਤਾ ਵੀ ਬੱਕਰੀਆਂ ਸਾਲ 'ਚ ਦੋ ਵਾਰੀ ਸੂੰਦੀਆਂ ਹੈ ਨਾ, ਸੇਮ ਭੇਡਾਂ ਵੀ ਸਾਲ ਦੇ ਵਿੱਚ ਦੋ ਵਾਰੀ ਸੂੰਦੀਆਂ।
ਹੂੰ ਹੂੰ ਹੂੰ
ਤੇ ਇਹਨਾਂ ਦੀ ਕਪੈਸਿਟੀ ਬੱਚਿਆਂ ਦੀ, ਜੇ ਤੁਸੀਂ ਵਧੀਆ ਡਾਈਟ ਖੁਰਾਕ ਅੱਛੀ ਦੇ ਰਹੇ ਹੋ, ਇੱਕ ਬੱਚਾ ਵੀ ਦੇ ਦਿੰਦੀ ਹੈ, ਦੋ ਵੀ ਦੇ ਦਿੰਦੀ ਹੈ।
ਠੀਕ ਹੈ। ਹੂੰ ਦੋ ਵੀ ਦੇ ਦਿੰਦੇ ਆ। ਤੇ ਮੰਨ ਕੇ ਚੱਲੋ ਜੇ ਚਲੋ ਪੰਦਰਾਂ ਹਜ਼ਾਰ ਵੀ ਨਹੀਂ ਲਾਉਂਦੇ, ਆਪਾਂ ਦਸ ਹਜ਼ਾਰ ਲਾਉਂਦੇ ਆ ਨਾ, ਤੁਸੀਂ ਪੰਦਰਾਂ ਹਜ਼ਾਰ ਕਿਹਾ, ਤਾਂ ਵੀ ਵੀ ਚਾਲੀ ਕੁ ਹਜ਼ਾਰ ਰੁਪਈਆ, ਚਲੋ ਤੀਹ ਲਾ ਲਓ, ਤੀਹ ਲਾ ਲਓ ਹੈ ਨਾ ਇੱਕ ਭੇਡ।
ਜੀ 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 ਹਾਂਜੀ। ਚਾਲੀ ਕੁ ਹਜ਼ਾਰ ਰੁਪਏ ਆਰਾਮ ਨਾਲ, ਤੀਹ ਲਾ ਲਓ। ਬਾਕੀ ਜ਼ਰੂਰੀ ਨਹੀਂ ਵੀ ਹੈਗਾ ਵੀ ਤੁਸੀਂ ਵੀ ਬੱਚੇ ਨੂੰ, ਛੋਟੇ ਜੰਮਦੇ ਬੱਚੇ ਨੂੰ ਹੀ ਸੇਲ ਕਰਨਾ, ਤੁਸੀਂ ਵਧੀਆ ਬਰੀਡ ਤਿਆਰ ਕਰਕੇ ਵਧੀਆ ਉਹਦੇ ਵਿੱਚੋਂ ਵੀ ਇਨਕਮ ਬਣਾ ਸਕਦੇ ਹੋ।
ਹੂੰ ਹੂੰ ਇਹ ਵੀ ਹੋ ਸਕਦਾ ਨਾ ਆਪਾਂ।
ਸੋ ਹਾਂਜੀ।
ਤੇ ਬਾਕੀ ਗੱਲਬਾਤ ਜੋ ਵੀ ਹੈਗੀ ਆ ਆਪਾਂ।
ਬਾਕੀ ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਇਹਨੂੰ Farm ਦੇ ਵਿੱਚ ਰੱਖੋਗੇ, ਜਿਹੜਾ ਵੀ ਬੰਦਾ ਤੁਹਾਡੇ Farm ਤੇ ਆਊਗਾ, ਦੂਰੋਂ ਕਹੂਗਾ ਵੀ ਤੁਹਾਡੇ Farm 'ਚ ਕੁਝ ਡਿਫਰੈਂਟ ਖਿੱਚ, ਹਾਂਜੀ, ਇੱਕ ਅਟਰੈਕਸ਼ਨ ਬਣਦੀ ਹੈ ਵੀ ਹਾਏ Kang Goat farm ਦੇ ਵਿੱਚ ਇੱਕ ਯੂਨੀਕ ਚੀਜ਼ ਵੇਖਣ ਨੂੰ ਮਿਲੀ ਹੈ, ਹਨਾ।
ਹੂੰ ਖਿੱਚ ਦਾ ਕੇਂਦਰ ਬਣੂ। ਹੂੰ ਤੇ ਜਿਵੇਂ ਜੀ ਇਹ ਭੇਡ ਬਾਰੇ ਕਿਸੇ ਨੇ ਜਾਣਕਾਰੀ ਲੈਣੀ ਆ ਨਾ, ਤਾਂ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ ਗਾ?
ਹਾਂਜੀ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ Farm 'ਚ ਦਿਨ ਦੇ ਵਿੱਚ ਪੰਦਰਾਂ ਤੋਂ ਵੀਹ ਮੈਂਬਰਸ ਵਿਜ਼ਿਟ ਕਰਦੇ ਰਹਿੰਦੇ ਹੈ, ਠੀਕ ਹੈ।
ਹੂੰ ਠੀਕ ਹੈ। ਹੂੰ
ਸੋ ਜਿਹੜੇ ਮੇਰੇ ਵੀਰ ਜਾਂ ਮੇਰੇ ਭੈਣ ਇਸ ਮਤਲਬ ਵੀ ਭੇਡ ਨੂੰ ਦੇਖਣਾ ਚਾਹੁੰਦੇ ਆ, ਉਹ Kang Goat farm ਤੇ ਡਾਇਰੈਕਟ ਵਿਜ਼ਿਟ ਕਰਕੇ ਦੇਖ ਸਕਦੇ ਆ।
ਹੂੰ ਹੂੰ
ਦੂਜੀ ਗੱਲ ਤਾਂ ਜਿਵੇਂ ਹੁਣ ਵੀਡੀਓ ਦੇ ਥਰੂ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਜੇ ਤੁਸੀਂ ਹੋਰ ਜਾਣਕਾਰੀ ਡਿਟੇਲ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਅਸੀਂ Kang Goat farm ਟ੍ਰੇਨਿੰਗ ਵੀ ਕਰਦਾ ਹੈ, ਟ੍ਰੇਨਿੰਗ ਦੇ ਵਿੱਚ ਸਾਰੀ ਜਾਣਕਾਰੀ ਮਿਲ ਜੂਗੀ।
ਠੀਕ ਹੈ। ਹੂੰ ਤੇ ਸਵੀਟ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਬਰੀਡ ਬਾਰੇ ਸਾਨੂੰ ਦੱਸਿਆ ਹੈ ਨਾ।
ਜੀ।
ਤੇ ਆਉਣ ਵਾਲੇ ਟਾਈਮ 'ਤੇ ਆਪਾਂ ਦੁਬਾਰੇ ਫਿਰ ਤੋਂ ਵੀਡੀਓ ਕਰਾਂਗੇ, ਚਾਰ ਪੰਜ ਮਹੀਨੇ ਲਾ ਲਓ ਜਾਂ ਹੋ ਸਕਦਾ ਵੀ ਇੱਕ ਦੋ ਮਹੀਨਿਆਂ ਬਾਅਦ ਹੀ।
ਹਾਂਜੀ ਜੀ,
ਤੇ ਇਹ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।